Bhawanigarh truckunion ਦੀ ਪ੍ਰਧਾਨਗੀ ਨੂੰ ਲੈ ਕੇ ਸੰਗਰੂਰ ਦੇ ਵਿਧਾਇਕ ਨਰਿੰਦਰ ਕੌਰ ਭਰਾਜ ਉੱਤੇ ਲਗਾਤਾਰ ਲੈਣ ਦੇਣ ਦੇ ਦੋਸ਼ ਲੱਗ ਰਹੇ ਨੇ। ਇਸ ਮੌਕੇ ਸਾਡੇ ਨਾਲ ਸੀਨੀਅਰ ਆਗੂ ਬੀਜੇਪੀ ਦੇ arvindkhana ਮੌਜੂਦ ਨੇ, ਗੱਲਬਾਤ ਕਰਦੇ ਹਾਂ। ਖੰਨਾ ਸਾਹਿਬ, ਬੀਬੀ ਜੀ ਕਹਿੰਦੇ ਨੇ ਕਿ ਮੈਂ ਆਪਣੇ ਬੱਚੇ ਦੀ ਸਹੁੰ ਖਾਣ ਨੂੰ ਤਿਆਰ ਹਾਂ ਜੇ ਕੋਈ 1 ਰੁਪਏ ਦਾ ਦੋਸ਼ ਸਾਬਤ ਕਰ ਦੇ।
ਦੇਖੋ, ਇਹ ਨੌਟੰਕੀਆਂ ਹਨ। ਕਿਉਂ ਤੂੰ ਆਪਣੇ ਵਿਚਾਰੇ ਛੋਟੇ ਬੱਚੇ ਨੂੰ ਇਹਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ? ਆਪਾਂ ਤੇ ਇਹੀ ਮੰਗ ਕਰ ਰਹੇ ਹਾਂ ਕਿ ਤੁਸੀਂ ਇੱਕ ਇਨਕੁਆਇਰੀ ਬਿਠਾ ਲਓ, ਜਿਹਦੇ ਵਿੱਚ ਸਾਰੀ ਜੋ ਤੇਰੀ ਫੋਟੋਆਂ ਹਨ ਕਾਕਾ ਮਨਜੀਤ ਨਾਲ ਜਾਂ ਤੁਹਾਡੇ ਬਲਾਕ ਦੇ ਪ੍ਰਧਾਨਾਂ ਨਾਲ, ਜੋ ਵੀ ਸਾਡੇ ਕੋਲ ਮੈਸੇਜਸ ਹੈ, ਜੋ ਵੀ ਸਾਡੇ ਕੋਲ ਕਾਲ ਰਿਕਾਰਡਿੰਗਸ ਹੈ, ਉਹਦੇ ਉੱਤੇ ਜਾਂਚ ਹੋਣੀ ਚਾਹੀਦੀ ਹੈ। ਜੋ 30 ਲੱਖ ਰੁਪਇਆ ਵੀਡੀਓ ਰਿਕਾਰਡਿੰਗ 'ਚ ਆਇਆ ਹੈ, ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਉਹ ਚਾਹੁੰਦੀ ਹੈ ਕਿ ਜਾਂਚ ਹੋਵੇ, 30 ਲੱਖ ਆਇਆ ਕਿੱਥੇ। ਮੈਂ ਕਹਿੰਦਾ ਕਰ ਲਓ, ਕੋਈ ਸਾਨੂੰ ਇਤਰਾਜ਼ ਨਹੀਂ, ਪਰ ਇਹ ਵੀ ਤਾਂ ਆਪਾਂ ਜਾਂਚ ਕਰੀਏ ਨਾ ਕਿ ਜਾ ਰਿਹਾ ਕਿੱਥੇ ਸੀ। ਕੋਈ ਬੰਦਾ ਜੇ 30 ਲੱਖ ਰੁਪਇਆ ਇਕੱਠਾ ਕਰ ਰਿਹਾ ਹੈ, ਉਹ ਆਪਣੇ ਸ਼ੌਕ ਵਾਸਤੇ ਤਾਂ ਨਹੀਂ ਕਰ ਰਿਹਾ, ਉਹ ਕਿੱਥੇ ਭੇਜਣ ਵਾਸਤੇ ਕਰ ਰਿਹਾ। ਤੇ ਇਹ ਸਾਰੀ ਚੀਜ਼ਾਂ ਦੀ ਜਾਂਚ ਹੋਣੀ ਚਾਹੀਦੀ ਹੈ। ਔਰ ਜੋ ਇੱਥੇ ਪਿਛਲੇ 3 ਸਾਲ ਨਰਿੰਦਰ ਕੌਰ ਨੇ ਟਰੱਕ ਯੂਨੀਅਨ ਦੇ ਵਿੱਚ ਪੈਸਾ ਖਿੱਚਿਆ, ਉਹਦੇ ਵੀ ਇਹਦੇ ਨਾਲ ਹੀ ਜਾਂਚ ਹੋ ਜੂਗੀ ਨਾ। ਕਿਉਂ ਹਟ, ਜੇ ਉਹ ਸੱਚੀ ਹੈ, ਉਹ ਜਾਂਚ ਤੋਂ ਕਿਉਂ ਹਟ ਰਹੀ ਹੈ? ਕਰਾਈ ਜਾਂਚ।
ਤੁਸੀਂ ਕਿਹਾ ਕੇਂਦਰੀ ਲੀਡਰਸ਼ਿਪ ਨਾਲ ਗੱਲਬਾਤ ਕੀਤੀ ਕਿ ਇਸ ਮਸਲੇ ਦੀ ਸੀਬੀਆਈ ਜਾਂ ਈਡੀ ਦੀ ਜਾਂਚ ਹੋਵੇ?
ਦੇਖੋ, ਸੀਬੀਆਈ ਦੀ ਤਾਂ ਹਲੇ ਹੋ ਨਹੀਂ ਸਕਦੀ। ਮੈਂ ਦਿੱਲੀ ਰਿਕੁਐਸਟ ਕੀਤੀ ਹੈ ਕਿ ਈਡੀ ਜਾਂ ਇਨਕਮ ਟੈਕਸ ਰਾਹੀਂ ਆਪਾਂ ਦੇਖੀਏ, ਪਰ ਪੰਜਾਬ ਸਰਕਾਰ ਦੀ ਵੀ ਇੱਕ ਜ਼ਿੰਮੇਵਾਰੀ ਹੈ। ਪ੍ਰਸ਼ਾਸਨ, ਪੰਜਾਬ ਪ੍ਰਸ਼ਾਸਨ ਨੂੰ ਵੀ ਤੇ ਆਪਣਾ ਕੰਮ ਕਰਨਾ ਚਾਹੀਦਾ। ਇਨਕਮ ਟੈਕਸ ਤੋਂ ਆਪਾਂ ਕਰਾਵਾਂਗੇ, ਕਿਉਂਕਿ 30 ਲੱਖ ਰੁਪਏ ਦੀ ਰਕਮ ਉੱਥੇ ਵੀਡੀਓ 'ਚ ਦਿਖ ਰਹੀ ਆ, ਤੇ ਬਲੈਕ ਮਨੀ ਐਕਟ ਦੇ ਹੇਠ ਉਹਦੇ ਬਾਰੇ ਕਾਰਵਾਈ ਜ਼ਰੂਰ ਹੋ ਸਕਦੀ ਹੈ ਔਰ ਆਪਾਂ ਕਰਾਵਾਂਗੇ।
ਅੱਜ ਨਰਿੰਦਰ ਕੌਰ ਭਰਾਜ ਨੇ ਇਸ ਸਪੀਚ ਦੇ ਵਿੱਚ ਇੱਕ ਸ਼ਬਦ ਵਰਤਿਆ, ਉਹ ਕਿਹਾ ਕਿ ਸਾਡਾ ਕਸੂਰ ਸਿਰਫ ਇੰਨਾ ਕਿ ਅਸੀਂ ਆਮ ਘਰਾਂ ਦੇ ਲੋਕ ਰਾਜਨੀਤੀ 'ਚ ਆ ਗਏ।
ਪੰਜਾਬ ਦੇ ਪਬਲਿਕ ਨੂੰ ਪੁੱਛੋ, ਵੀਡੀਓ ਕੱਢ ਲਓ, ਸੋਸ਼ਲ ਮੀਡੀਆ ਦੇਖ ਲਓ। ਇਹ ਕੁੜੀ 3 ਸਾਲ ਪਹਿਲਾਂ ਸਕੂਟੀ ਦੇ ਵਿੱਚ ਗਈ ਸੀ ਤੇ ਅੱਜ 3-3 Endeavour ਗੱਡੀਆਂ 'ਚ ਘੁੰਮ ਰਹੀ ਹੈ। ਕਿੱਥੇ ਆ ਸਾਧਾਰਨ? ਸਾਧਾਰਨ ਹੋ ਸਕਦੀ ਸੀ, ਪਰ ਆ ਕੋਈ ਸਾਧਾਰਨ ਨਹੀਂ ਹੈ। ਲੁੱਟ ਖਾ ਕੇ ਪੰਜਾਬ ਨੂੰ ਬਰਬਾਦ ਕਰਤਾ ਔਰ ਆਪਾਂ ਕਾਰਵਾਈ ਚਾਹ ਰਹੇ ਹਾਂ ਔਰ ਕਾਰਵਾਈ ਕਰਾਵਾਂਗੇ।
ਵਿਰੋਧੀ ਪਾਰਟੀਆਂ ਸਿਆਸਤ ਕਰ ਰਹੀਆਂ ਨੇ, ਭਰਾਜ ਕਹਿ ਰਹੇ ਨੇ।
ਭਰਾਜ ਮੈਂ ਕਹਿੰਦਾ ਜੇ ਤੂੰ ਸੱਚੀ ਹੈ ਤਾਂ ਇਨਕੁਆਇਰੀ ਕਰਾ ਦੇ, ਇਨਕੁਆਇਰੀ ਬਿਠਾ, ਪਬਲਿਕ ਇਨਕੁਆਇਰੀ ਕਰਾ, ਜੋ ਜੋ ਤੇਰੇ ਲੋਕ ਹੈ ਉਹਨਾਂ ਦੀ ਇੰਟਰਵਿਊ ਕਰਾ। ਤੈਨੂੰ ਕੀ ਘਬਰਾਹਟ ਹੈ? ਤੂੰ ਇਨਕੁਆਇਰੀ ਤੋਂ ਕਿਉਂ ਘਬਰਾਈ ਵੀ ਹੈ? ਇਨਕੁਆਇਰੀ ਕਰਾਓ।
ਉਹ ਖੁਦ ਅੱਜ ਐਸਐਸਪੀ ਦਫ਼ਤਰ ਗਏ ਨੇ, ਮੰਗ ਪੱਤਰ ਦਿੱਤਾ ਇਨਕੁਆਇਰੀ ਕਰਾਉਣ ਦੇ ਲਈ।
ਤਾਂ ਚੰਗੀ ਗੱਲ ਹੈ, ਕਰਵਾਓ ਇਨਕੁਆਇਰੀ। ਆਪਾਂ ਤਾਂ ਕਹਿੰਦੇ ਕਰਾ, ਸਾਡੇ ਧਰਨੇ 'ਚ ਆ ਜਾ, ਪ੍ਰਸ਼ਾਸਨ ਦੇ ਖਿਲਾਫ ਹੀ ਹੈ ਧਰਨਾ, ਆ ਜਾ।
ਤੁਸੀਂ ਕੀ ਮੰਗ ਕਰਦੇ ਹੋ?
ਆਪਾਂ ਇਹ ਮੰਗ ਕਰਦੇ ਹਾਂ ਕਿ ਇਨਕੁਆਇਰੀ ਹੋਣੀ ਚਾਹੀਦੀ ਹੈ। ਦੋ, ਇੱਕ ਇਨਕੁਆਇਰੀ ਹੋਣੀ ਚਾਹੀਦੀ ਕਿ ਉਹ 30 ਲੱਖ ਰੁਪਇਆ ਕਿਉਂ ਇਕੱਠਾ ਕੀਤਾ ਗਿਆ ਸੀ ਔਰ ਕਿਹਦੇ ਕੋਲ ਜਾ ਰਿਹਾ ਸੀ, ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਦੂਜੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਜੋ ਵੀਡੀਓ ਮਨਜੀਤ ਕਾਕਾ ਨੇ ਜਾਰੀ ਕੀਤਾ ਸੀ ਕਿ ਉਹਨੂੰ ਮਜਬੂਰਨ ਕਦਮ ਚੱਕਣਾ ਪੈ ਰਿਹਾ, ਨਸ਼ਾ ਖਾਣਾ ਪੈ ਰਿਹਾ ਔਰ ਉਹਨੂੰ ਆਪਣੀ ਜਾਨ ਦਾ ਖਤਰਾ ਹੈ, ਤੇ ਇੱਕ ਅਬੈਟਮੈਂਟ ਟੂ ਸੁਸਾਈਡ ਦਾ ਪਰਚਾ ਦੇਣਾ ਚਾਹੀਦਾ।
ਲਾਸਟ ਸਵਾਲ ਇੱਕ, ਬੀਬੀ ਭਰਾਜ ਇਹ ਵੀ ਕਹਿ ਰਹੇ ਨੇ ਕਿ ਹਰ ਕੋਈ ਆਪਣੇ ਘਰ ਦੇ ਵਿੱਚ ਪੈਸਾ ਰੱਖ ਕੇ ਕੋਈ ਵੀ ਕਹਿ ਦੂਗਾ ਕਿ ਬੀਬੀ ਭਰਾਜ ਪੈਸੇ ਲੈ ਕੇ ਪ੍ਰਧਾਨਗੀ ਦੇ ਰਹੀ ਸੀ।
ਇਨਕੁਆਇਰੀ ਹੋਣ ਦੇ, ਇਨਕੁਆਇਰੀ ਹੋਣ ਦੇ। ਪਹਿਲੇ ਤਾਂ ਕਿਸੇ ਨੇ ਨਹੀਂ ਕੀਤਾ।
ਤੁਹਾਡੇ ਕੋਲ ਕੋਈ ਸਬੂਤ ਹੈ? ਪਰਿਵਾਰ ਨਾਲ ਕੋਈ ਗੱਲ ਹੋਈ ਕਿ?
ਸਾਰਾ ਪਰਿਵਾਰ ਇੱਥੇ ਬੈਠਾ, ਸਬੂਤ ਇਹੀ ਆ ਤੇ ਉਹ ਮਨਜੀਤ ਆਪ ਕਹਿ ਰਿਹਾ ਕਿ ਮੇਰੇ ਤੋਂ 30 ਲੱਖ ਰੁਪਇਆ ਮੰਗਿਆ ਸੀ, ਮੈਨੂੰ ਹਾਂ ਕਹਿਤੀ ਸੀ। ਸਬੂਤ ਤਾਂ ਹੈ ਹੀ, ਜਿਸ ਬੰਦੇ ਤੋਂ ਮੰਗਿਆ ਹੈ, ਉਹ ਆਪ ਕਹਿ ਰਿਹਾ। ਰਿਕਾਰਡਿੰਗਸ ਹੈ 180, ਇਸ ਪਰਿਵਾਰ ਦੇ ਕੋਲ 180 ਰਿਕਾਰਡਿੰਗਸ ਆ। ਨਰਿੰਦਰ ਕੌਰ, ਕਾਕਾ ਮਨਜੀਤ ਤੇ ਉਹ ਜੋ ਇਹਨਾਂ ਦਾ ਬਲਾਕ ਦਾ ਪ੍ਰਧਾਨ ਹੈ, ਉਹਨਾਂ ਦੇ ਤਿੰਨਾਂ ਦੇ ਵਿੱਚ 180 ਰਿਕਾਰਡਿੰਗਸ ਹੈ, ਜਿੱਥੇ ਤੂੰ ਕਿੱਥੇ ਹੈ, ਅੱਛਾ ਆ ਜਾ, ਅੱਛਾ ਉਹ ਥੈਲਾ ਕਿੱਥੇ ਹੈ, ਉਹ ਸਮਾਨ ਕਿੱਥੇ ਹੈ। ਇਹ ਗੱਲ ਇਨਕੁਆਇਰੀ ਕਰੀਏ, ਸਾਰਾ ਕੁਝ ਹੀ।
ਜੇਕਰ ਤੁਹਾਡੀਆਂ ਮੰਗਾਂ ਪੂਰੀਆਂ ਨਾ ਹੋਈਆਂ, ਫਿਰ ਤੁਸੀਂ ਅੱਗੇ ਦਾ ਐਕਸ਼ਨ ਕੀ ਕਰੋਗੇ?
ਆਪਾਂ ਇਹ ਫੈਸਲਾ ਲਿੱਤਾ ਹੈ ਕਿ ਆਪਾਂ ਪ੍ਰਸ਼ਾਸਨ ਨੂੰ ਹੁਣ ਇੱਕ ਦਿਨ ਦੇਵਾਂਗੇ। ਜੇ ਕੱਲ ਕੋਈ ਕਾਰਵਾਈ ਨਹੀਂ ਹੁੰਦੀ ਤੇ ਐਸਐਸਪੀ ਦਫ਼ਤਰ ਦੇ ਸਾਹਮਣੇ ਜਾ ਕੇ ਆਪਾਂ ਧਰਨਾ ਦੁਬਾਰਾ ਦੇਵਾਂਗੇ।